ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਆਟਵਾ ਲੈ ਚੱਲਦੇ ਹਾਂ। ਬਿਹਤਰ ਜ਼ਿੰਦਗੀ ਦੀ ਭਾਲ ਵਿੱਚ ਹਜ਼ਾਰਾਂ ਕੈਨੇਡੀਅਨ ਆਪਣਾ ਮੁਲਕ ਛੱਡ ਕੇ ਨਿਕਾਰਾਗੁਆ ਜਾ ਰਹੇ ਨੇ, ਇਹ ਦਾਅਵਾ ਕਰਦੀ ਹੈ ਇੱਕ ਵੀਡੀਓ ਨੇ ਕੈਨੇਡੀਅਨ ਸਿਆਸਤ ਵਿੱਚ ਹਲਚਲ ਪੈਦਾ ਕਰ ਦਿੱਤੀ ਹੈ। ਵੀਡੀਓ ਵਿੱਚ ਕੰਜ਼ਰਵੇਟਿਵ ਪਾਰਟੀ ਦੇ ਪਿਆਰੇ ਆਗੂ ਪੀਅਰ ਪੋਲੀਵਰ ਨੇ ਇੱਕ ਔਰਤ ਨਾਲ ਗੱਲਬਾਤ ਕਰਦੇ ਜਿੱਥੇ ਦੇਖਿਆ ਜਾ ਰਿਹਾ ਤੇ ਜੋ ਕਹਿੰਦੀ ਹੈ ਕਿ ਦੋ ਹਜ਼ਾਰ ਬਾਈ ਵਿੱਚ ਉਹ ਆਪਣੇ ਪਰਿਵਾਰ ਨਾਲ ਨਿਕਾਰਾਗੁਆ ਵਿੱਚ ਜਾ ਵਸੀ, ਕਿਉਂਕਿ ਕੈਨੇਡਾ ਵਿੱਚ ਵੱਡਾ ਘਰ ਖਰੀਦਣਾ ਉਹਨਾਂ ਦੇ ਵੱਸ ਤੋਂ ਬਾਹਰ ਹੋ ਚੁੱਕਿਆ। ਔਰਤ ਦਾਅਵਾ ਕਰਦੀ ਹੈ ਕਿ ਅੱਠ ਹਜ਼ਾਰ ਹੋਰ ਕੈਨੇਡੀਅਨ ਮੁਲਕ ਛੱਡ ਕੇ ਜਾ ਚੁੱਕੇ ਨੇ। ਉਧਰ ਜਸਟਿਨ ਟਰੂਡੋ ਦੇ ਦੋ ਕੈਬਨਿਟ ਮੰਤਰੀ ਅਤੇ ਕਈ ਐਮਪੀਜ਼ ਨੇ ਇਸ ਦਾਅਵੇ ਨੂੰ ਬੇਬੁਨਿਆਦ ਦੱਸਿਆ। ਵੀਡੀਓ ਵਿੱਚ ਔਰਤ ਦੀ ਟਿੱਪਣੀ ਮਗਰੋਂ ਪੋਲੀਵਰ ਕਹਿੰਦੇ ਨੇ ਕਿ ਆਮ ਤੌਰ ਤੇ ਲੋਕ ਨਿਕਾਰਾਗੁਆ ਵਰਗੇ ਮੁਲਕ ਛੱਡ ਕੇ ਕੈਨੇਡਾ ਆਉਂਦੇ ਨੇ, ਪਰ ਹੁਣ ਮੁਲਕ ਛੱਡਣ ਲਈ ਮਜਬੂਰ ਨੇ। ਉਹ ਜਸਟਿਨ ਟਰੂਡੋ ਦੇ ਨੌਂ ਸਾਲ ਦੇ ਕਾਰਜਕਾਲ ਤੋਂ ਅੱਕ ਚੁੱਕੇ ਨੇ। ਕੈਪ ਬ੍ਰੈਂਪਟਨ ਵਿੱਚ ਫਿਸ਼ਿੰਗ ਕਾਰੋਬਾਰ ਕਰਨ ਵਾਲਾ ਪਰਿਵਾਰ ਕੈਨੇਡਾ ਦੀ ਮਹਿੰਗਾਈ ਤੋਂ ਘਬਰਾ ਗਿਆ। ਪੋਲੀਵਰ ਕਹਿੰਦੇ ਨੇ ਕਿ ਉਹ ਆਪਣੇ ਲੋਕਾਂ ਨੂੰ ਵਾਪਸ ਲੈ ਕੇ ਆਉਣਗੇ। ਪੱਤਰਕਾਰਾਂ ਨਾਲ ਜਦੋਂ ਫੈਡਰਲ ਮੰਤਰੀਆਂ ਦੀ ਵੀਡੀਓ ਬਾਰੇ ਟਿੱਪਣੀ ਮੰਗੀ ਤਾਂ ਟਰਾਂਸਪੋਰਟ ਮੰਤਰੀ ਪਾਬਲੋ ਰੋਡਰਿਗਜ਼ ਨੇ ਕਿਹਾ ਕਿ ਵਿਰੋਧੀ ਧਿਰ ਦੇ ਆਗੂ ਸ਼ਾਇਦ ਨਿਕਾਰਾਗੁਆ ਦੇ ਹਾਲਾਤ ਬਾਰੇ ਨਹੀਂ ਜਾਣਦੇ, ਉਹ ਕਦੇ ਵੀ ਨਿਕਾਰਾਗੁਆ ਨਹੀਂ ਗਏ। ਫੈਡਰਲ ਸਰਕਾਰ ਵੱਲੋਂ ਕੈਨੇਡੀਅਨਸ ਨੂੰ ਜਾਰੀ ਸੁਝਾਅ ਵਿੱਚ ਨਿਕਾਰਾਗੁਆ ਦੇ ਸਫ਼ਰ ਦੌਰਾਨ ਸੁਚੇਤ ਰਹਿਣ ਲਈ ਵੀ ਆਖਿਆ ਗਿਆ, ਜਿੱਥੇ ਸਿਆਸੀ ਹਾਲਾਤ ਬਦਤਰ ਚੱਲ ਰਹੇ ਨੇ ਅਤੇ ਅਤੇ ਬਦਨਾਮੀ ਫੈਲਣ ਦਾ ਜਿੱਥੇ ਖਤਰਾ ਵੀ ਬਣਿਆ ਹੋਇਆ। ਉਦਯੋਗ ਮੰਤਰੀ ਫਰਾਂਸਵਾ ਫਿਲਿਪਸ ਸਪੈਨ ਅਤੇ ਟੋਰੀ ਆਗੂ ਦੀ ਵੀਡੀਓ ਨੂੰ ਗੈਰ ਜ਼ਿੰਮੇਵਾਰੀ ਵਾਲੀ ਕਰਾਰ ਦਿੱਤਾ ਤੇ ਨਾਲ ਹੀ ਕਿਹਾ ਕਿ ਉਹਨਾਂ ਨੇ ਸਾਬਤ ਕਰ ਦਿੱਤਾ ਕਿ ਅਸਲ ਵਿੱਚ ਉਹ ਕੌਣ ਹਨ। ਇਮਾਨਦਾਰੀ ਨਾਲ ਗੱਲ ਕੀਤੀ ਜਾਵੇ ਤਾਂ ਕੈਨੇਡੀਅਨਾਂ ਦੀ ਤਰੱਕੀ ਤੋਂ ਦੁਨੀਆ ਈਰਖਾ ਕਰਦੀ ਹੈ ਅਤੇ ਦਰਜਨਾਂ ਮੁਲਕ ਜੋ ਇੱਥੇ ਆ ਕੇ ਵਸਣ ਤੇ ਪੜ੍ਹਨ ਵਾਸਤੇ ਆ ਰਹੇ ਨੇ। ਇਸੇ ਦੌਰਾਨ ਨੋਵਾ ਸਕੋਸ਼ੀਆ ਤੇ ਸਿਡਨੀ ਵਿਕਟੋਰੀਆ ਪਾਰਲੀਮੈਂਟ ਹਲਕੇ ਤੋਂ ਲਿਬਰਲ ਐਮਪੀ ਜੇਮੀ ਬੇਸਿਟ ਨੂੰ ਜਦੋਂ ਕੈਪ ਬਰੈਂਪਟਨ ਦੇ ਪਰਿਵਾਰ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਮੁਲਕ ਦਾ ਅਰਥਚਾਰਾ ਵੱਧ ਫੁੱਲ ਰਿਹਾ ਹੈ, ਉਸ ਪਰਿਵਾਰ ਨੂੰ ਵੀ ਇਸ ਇਲਾਕੇ ਵਿੱਚ ਵਾਪਸੀ ਕਰਨ ਦਾ ਸੱਦਾ ਦਿੱਤਾ ਗਿਆ। ਲਿਬਰਲ ਸਰਕਾਰ ਦੇ ਮੰਤਰੀਆਂ ਵੱਲੋਂ ਐਮਪੀਜ਼ ਵੱਲੋਂ ਕੀਤੀਆਂ ਟਿੱਪਣੀਆਂ ਬਾਰੇ ਜਦੋਂ ਪੋਲੀਵਰ ਦੇ ਬੁਲਾਰੇ ਦੇ ਨਾਲ ਗੱਲਬਾਤ ਚੱਲ ਰਹੀ ਸੀ ਤਾਂ ਉਹਨਾਂ ਨੇ ਕਿਹਾ ਕਿ ਬਿਨਾਂ ਸ਼ੱਕ ਨਿਕਾਰਾਗੁਆ ਵਰਗੇ ਦੁਨੀਆ ਦੇ ਕਈ ਮੁਲਕਾਂ ਵਿੱਚ ਵਸਦੇ ਲੋਕਾਂ ਨੂੰ ਸਿਆਸੀ ਜ਼ੁਲਮ, ਅਪਰਾਧ, ਹਿੰਸਕ ਵਾਰਦਾਤਾਂ ਕਰਕੇ ਆਪਣੀ ਧਰਤੀ ਛੱਡਣੀ ਪਈ। ਵੀਡੀਓ ਵਿੱਚ ਕੁਝ ਅਜਿਹਾ ਨਹੀਂ ਹੈ ਜੋ ਅਜਿਹੇ ਲੋਕਾਂ ਦੇ ਸੰਘਰਸ਼ ਨੂੰ ਘਟਾ ਕੇ ਪੇਸ਼ ਕਰਦਾ ਹੋਵੇ। ਸੋ ਇਹ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੀਆਂ ਤਮਾਮ ਖਬਰਾਂ ਦੇਖਣ ਸੁਣਨ ਵਾਸਤੇ ਬਣੇ ਰਹੋ Canadian Gabru ਦੇ ਨਾਲ।